ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਹਲਕਾ ਜੀਰਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਖੜੀ ਹੋਈ ਕਣਕ ਨੂੰ ਅਚਾਨਕ ਅੱਗ ਜਿਹੜੀ ਆ ਉਹ ਲੱਗ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਹਲਕਾ ਜੀਰਾ ਵਿੱਚ ਖੜੀ ਕਣਕ ਨੂੰ ਅਚਾਨਕ ਅੱਗ ਜਿਹੜੀ ਆ ਉਹ ਲੱਗ ਗਈ ਆ। ਸੈਂਕੜੇ ਏਕੜ ਕਣਕ ਜਿਹੜੀ ਆ ਉਹ ਅੱਗ ਦੀ ਲਪੇਟ ਵਿੱਚ ਆ ਚੁੱਕੀ ਆ। ਮੌਕੇ ਤੇ ਜਿਹੜੀਆਂ ਵੱਖ-ਵੱਖ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਅ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਆ ਤਾਂ ਕਿਸਾਨਾਂ ਨੇ ਦੱਸਿਆ ਕਿ ਤੇਜ਼ ਹਵਾ ਕਾਰਨ ਅੱਗ ਤੇ ਕਾਬੂ ਪਾਉਣਾ ਜਿਹੜਾ ਮੁਸ਼ਕਲ ਹੋਇਆ ਪਿਆ। ਟਰੈਕਟਰ ਵੀ ਜਿਹੜੇ ਆ ਉਹ ਅੱਗ ਦੀ ਲਪੇਟ ਵਿੱਚ ਆ ਗਏ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ, ਕਿੰਨੀ ਜ਼ਬਰਦਸਤ ਅੱਗ ਜਿਹੜੀ ਆ ਉਹ ਖੜੀ ਕਣਕ ਨੂੰ ਲੱਗੀ ਹੋਈ ਆ। ਸੈਂਕੜੇ ਏਕੜ ਦੱਸੀ ਜਾ ਰਹੀ ਆ ਅ, ਕਣਕ ਜਿਹੜੀ ਆ ਉਹ ਅੱਗ ਦੀ ਲਪੇਟ ਵਿੱਚ ਆ ਗਈ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੀ ਜ਼ਬਰਦਸਤ ਅੱਗ ਜਿਹੜੀ ਉਹ ਕਣਕ ਨੂੰ ਲੱਗੀ ਹੋਈ ਆ। ਪੁੱਤਾਂ ਵਾਂਗ ਕਿਸਾਨ ਫਸਲ ਨੂੰ ਜਿਹੜਾ ਉਹ ਪਾਲਦਾ, ਪਾਲ ਕੇ ਜਦੋਂ ਮੰਡੀ ਵਿੱਚ ਲਿਜਾਣ ਦਾ ਸਮਾਂ ਹੁੰਦਾ ਤਾਂ ਅਜਿਹੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਜਾਂਦੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਮੌਕੇ ਤੇ ਮੌਜੂਦ ਅ, ਕਿਸਾਨਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਂ ਤੁਹਾਡਾ ਤੇ ਆ ਪੈਲੀ ਨੂੰ ਅੱਗ ਕਿਵੇਂ ਲੱਗੀ ਸੀ?
ਮੇਰਾ ਨਾਮ ਨਛੱਤਰ ਸਿੰਘ, ਪਿੰਡ ਮਲਸੀਆਂ ਕਲਾ ਜੀ। ਪੈਲੀ ਨੂੰ ਅੱਗ ਲੱਗ ਚੁੱਕੀ ਹੈ ਜੀ। ਇਹ ਪਿਛਲੇ ਬੰਨੇ ਮੱਲੋ ਕਿਆ ਕਿਹੜੇ ਮੱਲੋ ਕੇ ਜੀਰਾ ਰੋਡ ਤੋਂ ਪਰਲੇ ਬੰਨੇ ਪਿੱਛੇ ਅੱਗ ਲੱਗੀ। ਉੱਥੇ ਅੱਗ ਲੱਗਣ ਦਾ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਵੀ ਅੱਗ ਕੋਈ ਕਰੰਟ ਕਰਕੇ ਲੱਗੀ ਆ ਜਾਂ ਕਿਸੇ ਨੇ ਕੋਈ ਸ਼ਰਾਰਤ ਕੀਤੀ ਜਾਂ ਮਸ਼ੀਨ ਤੋਂ ਲੱਗੀ। ਉਹਦੇ ਬਾਰੇ ਸਾਨੂੰ ਅਜੇ ਤੱਕ ਕੋਈ ਪਤਾ ਨਹੀਂ। ਜਿੰਨੀ ਕਿ ਸਾਨੂੰ ਜਾਣਕਾਰੀ ਲਈ ਆ, ਸਾਰੇ ਅਸੀਂ ਕਾਫੀ ਚਾਰ ਪੰਜ ਪਿੰਡ ਇਕੱਠੇ ਹੋ ਗਏ, ਟਰੈਕਟਰਾਂ ਨਾਲ ਬੜਾ ਜ਼ੋਰ ਲਾਇਆ, ਬੜੀ ਕੋਸ਼ਿਸ਼ ਕੀਤੀ ਆ, ਪਰ ਉਹ ਅੱਗ ਸਾਡੇ ਵੱਸੋਂ ਬਾਹਰ ਹੋ ਗਈ। ਕਿੰਦੇ ਕਰਕੇ ਇੱਥੇ ਸੈਂਕੜੇ ਕਣਕ ਸੜ ਚੁੱਕੀ ਆ। ਉਹਦਾ ਸਾਨੂੰ ਅਜੇ ਤੱਕ ਕੋਈ ਨਹੀਂ ਅੱਗੋਂ ਕੰਟਰੋਲ ਨਹੀਂ ਹੋਇਆ। ਬੜੇ ਵੀਹ ਪੱਚੀ ਟਰੈਕਟਰ ਲਾਏ, ਇੱਕ ਦੋ ਟਰੈਕਟਰ ਵੀ ਸਾਡੇ ਸੜ ਚੁੱਕੇ ਨੇ ਕਿ ਜਾ ਕੇ ਉਹ ਬਹੁਤ ਵੱਡਾ ਰਸਤਾ ਅੱਗੋਂ ਵੀ ਟੱਪ ਗਈ।
ਜਾਨੀ ਕੋਈ ਨੁਕਸਾਨ ਕੋਈ?
ਜਾਨੀ ਨੁਕਸਾਨ ਤੋਂ ਬਹੁਤ ਪ੍ਰਮਾਤਮਾ ਨੇ ਬਚਾਅ ਹੋ ਗਿਆ। ਦੋ ਬੰਦੇ ਸਾਡੇ ਸੜ ਚੱਲੇ ਸੀ, ਉਹ ਕਾਫੀ ਮਤਲਬ ਜ਼ੋਰ ਲਾ ਕੇ ਅਸੀਂ ਬਚਾ ਲਏ, ਪ੍ਰਮਾਤਮਾ ਰੱਖ ਗਿਆ ਉਹਨਾਂ ਨੂੰ। ਹੁਣ ਅੱਗੇ ਪ੍ਰਮਾਤਮਾ ਅੱਗੇ ਰਹਿਮ ਕਰੇ। ਹੁਣ ਅੱਗੇ ਫਾਇਰ ਬ੍ਰਿਗੇਡ ਨੂੰ ਤੁਹਾਨੂੰ ਇਹ ਅਪੀਲ ਕੀਤੀ ਜਾਂਦੀ ਆ, ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਵੇ ਵੱਧ ਤੋਂ ਵੱਧ ਕਿ ਫਾਇਰ ਬ੍ਰਿਗੇਡ ਲਾ ਕੇ ਅਗਲਾ ਇਲਾਕਾ ਬਚਾਇਆ ਜਾਵੇ, ਕਿਉਂ ਨਹੀਂ ਤਾਂ ਆਏ ਅ- ਅੱਗ ਮਖੂ ਜਾ ਸਕਦੀ ਹੈ।
ਤੇ ਪੋਲਟਰੀ ਫਾਰਮ ਵੀ ਹੈਗੇ ਨੇ ਜੀ?
ਪੋਲਟਰੀ ਫਾਰਮ ਹੀ ਹੈਗੇ ਆ, ਹੁਣ ਜੋ ਨੁਕਸਾਨ ਜਾਨੀ ਨਹੀਂ ਹੋਈ ਜਾਂਦਾ ਹੈ, ਹੁਣ ਕਾਫੀ ਨੁਕਸਾਨ ਹੋ ਜਾਂਦਾ ਪੋਲਟਰੀ, ਸਾਡੇ ਮੁਰਗੀਆਂ ਦੇ ਵੀ ਨੁਕਸਾਨ ਹੋਊਗਾ। ਹੁਣ ਇਹਦੇ ਵਿੱਚ ਅਸੀਂ ਕੁਝ ਕਰ ਨਹੀਂ ਸਕਦੇ ਤੇ ਪ- ਤੁਹਾਡੇ ਅੱਗੇ ਇਹ ਹੀ ਆ, ਵੱਧ ਤੋਂ ਵੱਧ ਖਬਰਾਂ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਅੱਗੇ ਅੱਗ ਬਚਾਵੇ, ਅੱਗੇ ਬਹੁਤ ਕਣਕ ਖੜੀ ਹੈ, ਨਹੀਂ ਤੇ ਇਲਾਕਾ ਮਹੂ ਤੱਕ ਸਾਰਾ ਸਵਾਹ ਹੋ ਜਾਏਗਾ।
ਇਹ ਪੈਲੀ ਕਿੰਨ- ਇਹ ਪੈਲੀ ਕਿੰਨਾ ਦੀ ਸੀਗੀ?
ਇਹ ਪੈਲੀ ਆ ਸਰਦਾਰ ਕਰਮ ਸਿੰਘ ਦੀ, ਅਮਨ ਫਾਰਮ ਵਾਲਿਆਂ ਦੀ ਜੀ। ਅੱਗੇ ਨਾਲ ਪੈਲੀ ਆ ਸਾਡੀ, ਸਾਰੀ ਕਣਕ ਅਗਲੇ ਬੰਨੇ ਵੀ ਖੜ ਗਈ। ਅਗਲੇ ਬੰਨੇ ਹਰਪ੍ਰੀਤ ਸਿੰਘ ਸੀ ਮੁੰਡਾ ਸਾਨੂੰ ਸਰਦਾਰ ਗੁਰਮੀਤ ਸਿੰਘ, ਉਹਨਾਂ ਦੀ ਵੀ ਸੜ ਗਈ। ਪ੍ਰੀਤ ਸਿੰਘ, ਕਾਫੀ ਕਣਕਾਂ ਸੜ ਚੁੱਕੀਆਂ ਨੇ।
ਹਾਂਜੀ, ਨਾਂ ਕੀ ਤੁਹਾਡਾ?
ਇਹ ਜੀ ਕੁਲਵਿੰਦਰ ਸਿੰਘ, ਪਿੰਡ ਮਨਸੀਆਂ ਕਲਾਂ। ਮੇਰੇ ਸਜੀਕੇ ਜੋ ਤਾਇਆ ਜੀ ਦੇ ਬੇਟੇ ਲੜਦੇ ਸੀ, ਉਹਨਾਂ ਨੇ ਕਣਕ ਪੈਂਤੀ ਚਾਲੀ ਕਿੱਲੇ ਸੜ ਕੇ ਸੁਆਹ ਗਈ। ਪਿੱਛੋਂ ਕਚਹਿਰੀਆਂ ਕੋਲੋਂ ਲੱਗੀ ਆਈ ਤੇ ਅਸੀਂ ਤਾਂ ਬੜੀ ਕੋਸ਼ਿਸ਼ ਕੀਤੀ, ਦੋ ਸਾਡੇ ਟਰੈਕਟਰ ਵੀ ਹਾਜੇ ਵਾਲੀ ਬਸਤੀ ਦੇ ਤੇ ਮੱਲੋ ਗਿਆ ਤਾਂ ਦਸ ਤੇ ਸੜ ਗਿਆ। ਕੋਸ਼ਿਸ਼ ਬੜੀ ਕੀਤੀ, ਦੋ ਤਿੰਨ ਮੱਦੇ ਮਹਾਂ ਬਚੇ ਆ। ਅੱਠ ਕਰਮ ਦਾ ਸ਼- ਅਹ ਸੇਮ ਨਾਲ ਆਈ, ਉਹਦੇ ਵਿੱਚ ਪਾਣੀ ਵੀ ਉਹ ਵੀ ਟੱਪ ਗਈ ਆ ਜੀ। ਹਾਂ, ਮਹਾਂ ਹੀ ਹੁਣ ਆਈ ਹੈ ਜੀ, ਸਾਰੀ ਕਣਕ ਸੜ ਗਈ ਹੈ।
ਫਾਇਰ ਬ੍ਰਿਗੇਡਾਂ ਪਹੁੰਚੀਆਂ ਨਹੀਂ? ਪਹਿਲਾਂ ਪਿਛਲੇ ਪਾਸੇ ਸੀ ਫਾਇਰ ਬ੍ਰਿਗੇਡ, ਕਿੱਧਰ ਸੀ?
ਉਹ ਦੱਸਦੇ ਆ, ਹੁਣ ਅੱਗ 'ਚ ਪਤਾ ਹੀ ਨਹੀਂ ਲੱਗਾ ਜੀ ਜੇ ਹੈਗੀ ਕਿ ਨਹੀਂ ਹੈਗੀ।
ਪਤਾ ਹੀ ਨਹੀਂ ਜੀ ਕੁਛ ਜਦੋਂ ਨਹੀਂ, ਅੱਖਾਂ ਨਾਲ ਤੇ ਨਹੀਂ ਸੀ ਕਿਤੇ ਵੀ ਦੇਖਦੀ।
ਅੱਖਾਂ ਨਾਲ ਕਿਤੇ ਮੁਲਕ ਨੇ ਕੋਸ਼ਿਸ਼ ਬੜੀ ਕੀਤੀ ਹੈ, ਪਰ ਅੱਗ ਕਿਲੋ ਕਿਲੋਮੀਟਰ ਤੇ ਤੱਕ ਸੇਕ ਜਾਂਦਾ ਹੈ, ਕਿਸੇ ਦੀ ਕੋਸ਼ਿਸ਼ ਹੀ ਨਹੀਂ ਚੱਲੀ।
ਜਿਹਨੂੰ ਕਹਿ ਦਈਏ ਵੀ ਪਿੱਛੇ ਹੈਗੀ।
ਅਸੀਂ ਗੱਲ ਕਰਦੇ ਹਾਂ ਵੀ ਜਦੋਂ ਪਿੱਛੇ ਪਰਾਲੀ ਨੂੰ ਅੱਗਾਂ ਲਾਉਂਦੇ ਸੀ, ਪ੍ਰਸ਼ਾਸਨ ਮਿੰਟੋ ਮਿੰਟੀ ਜਿਪਸੀਆਂ ਜਾ ਕੇ ਜ਼ਿਮੀਂਦਾਰ ਨੂੰ ਬਾਹਰ ਲੈਂਦੇ ਸੀ ਵੀ ਅੱਗ ਲਾ ਦਿੱਤੀ। ਤੇ ਅੱਜ ਅੱਜ ਅਨੇਕਾਂ ਕਿੱਲੇ ਸੜ ਗਏ ਆ, ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ, ਕੋਈ ਇੱਥੇ ਉਹ ਆਪਣਾ ਆਇਆ ਨਹੀਂ ਵੀ ਆ।
ਐਸਡੀਐਮ ਵਗੈਰਾ ਕੋਈ ਤਹਿਸੀਲਦਾਰ ਕੋਈ ਨਹੀਂ ਮੌਕੇ ਤੇ ਮੌਜੂਦ ਹੈਗਾ, ਕੋਈ ਵੀ ਪੁਲਿਸ।
ਹਾਂਜੀ ਹਾਂਜੀ ਹਾਂਜੀ, ਦੱਸੋ ਕਿਸਾਨ ਕਿੱਧਰ ਨੂੰ ਜਾਵੇ? ਹਾਂਜੀ।